ਜਲਾਲਾਬਾਦ ਦੇ ਅਦੀਨਪੰਦੇ ਪਿੰਡ ਝੁੱਗੇ ਜਵਾਰ ਸਿੰਘ ਵਾਲਾ ਵਿਖੇ ਚੰਨ ਮੈਡੀਕਲ ਹਾਲ ਤੇ ਛਾਪੇਮਾਰੀ ਦੌਰਾਨ 5,68,200 ਨਸ਼ੀਲੇ ਕੈਪਸੂਲ ਅਤੇ 18,150 ਟ੍ਰੈਮਾਡੋਲ ਗੋਲੀਆਂ ਦੀ ਵੱਡੀ ਖੇਪ ਬਰਾਮਦ ਕਰ ਦੋ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਇਸ ਮਾਮਲੇ ਵਿੱਚ ਡੀਐਸਪੀ ਜਤਿੰਦਰ ਸਿੰਘ ਗਿੱਲ ਦੀ ਅਗਵਾਈ ਹੇਠ ਸੀਐਸਟਾਫ ਫਾਜ਼ਲਕਾਦੀ ਪੁਲਿਸ ਵੱਲੋਂ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰ ਪੁਲਿਸ ਹਿਮਾਂਡ ਹਾਸਲ ਕੀਤਾ ਕਿ ਉਹਦੇ ਵਿੱਚ ਅਸੀਂ ਜਿਹੜਾ ਡੰਗਾਈ ਨਾਲ ਕੋਸ਼ਿਸ਼ ਕੀਤੀ ਹੈ ਅਚੋਪੇ ਵਿੱਚ ਤਕਰੀਬਨ 50000 ਰੁਪਏ ਦਾ ਟਰਕਮਾਨੀ ਜਿਹੜਾ ਤਕਨਾ ਤੋਂ ਉਗਰੰਗ ਹੋਇਆ ਪਲੱਸ ਜਿਹੜਾ ਇੱਕ ਮੋਟਰਸਾਈਕਲ ਹੈ ਬੁਲਟ ਜਿਹੜਾ ਉਹ ਇਸ ਵਾਲੇ ਵਰਤਦੇ ਸੀ ਪਲੱਸ ਇੱਕ ਕਾਰ ਉਹ ਖੁਸ਼ਕੀ ਜਿਹੀ ਸਾਹਮਣੇ ਆਈ ਜਿਹੜੀ ਜਲਦੀ ਅਸੀਂ ਉਗਰਾਮ ਕਰ ਲਿਆ ਜੀ ਸਰ ਪਤਾ ਲੱਗਿਆ ਇਹ ਐਮਬੂਲੈਂਸ ਦਾ ਵੀ ਸਹਾਰਾ ਲੈਂਦੇ ਸੀ ਜਦੋਂ ਇਹ ਜਿਹੜੀ ਨਸ਼ੇ ਦੀ ਤਸਕਰੀਨ ਮੰਗਾਉਂਦੇ ਸੀਗੇ ਜੀ ਆ ਉਹਦੇ ਬਾਰੇ ਵੀ ਖਲਾਸਾ ਹੋਇਆ ਇਹਨੂੰ ਕਰੋ ਸੋ ਜੈਸਾ ਨੂੰ ਅਸੀਂ ਬੇਨਤੀ ਕੀਤੀ ਆ ਜਿਹੜਾ ਹੋਰ ਰਿਮਾਰਡ ਲਈ ਸੋ ਜੈਸਾ ਨੇ ਸਾਡੀ ਜਿਹੜੀ ਆ ਬੇਨਤੀ ਕਬੂਲ ਕੀਤੀ ਦੋ ਦਿਨ ਸਾਨੂੰ ਜਿਹੜਾ ਹੋਰ ਰਿਮਾਰਡ ਮਿਲ ਉਹਦੇ ਲਈ ਅਸੀਂ ਹੁਣ ਜਿਹੜਾ ਫਰਦਰ ਇਹਨਾਂ ਨੇ ਜੋ ਟਿਕਾਣੇ ਦੱਸਿਆ ਉਹਨਾਂ ਤੇ ਜਲਦੀ ਚੱਪੂਣਗੇ ਸਰ ਜਿਸ ਤਰ੍ਹਾਂ ਇਹ ਐਨਾ ਵੱਡਾ ਕਾਰੋਬਾਰ ਕਰ ਰਿਆ ਸੀਗੇ ਇਹਨਾਂ ਦੇ ਨਾਲ ਕੋਈ ਹੋਰ ਵਿਅਕਤੀਆਂ ਤੱਕ ਵੀ ਪੁਲਿਸ ਦੀ ਜਿਹੜੀ ਹੈ ਪੁਲਿਸ ਪੈੜਾ ਨਕਰਨ ਤੱਕ ਹੋਮ ਕਰ ਰਹੀ ਹੈ ਜੀ ਬਿਲਕੁਲ ਜਿਹੜੀ ਫੈਕਟਰੀ ਜਿਹ ਤਿਆਰ ਹੁੰਦੀਆਂ ਅਸਲੀ ਉਹਦੇ ਬਾਰੇ ਜਿਹੜਾ ਸਾਡਾ ਜਾਣਕਾਰੀ ਨਹੀਂ ਮਿਲਦੀ ਜਿਹੜੀ ਕਿ ਬਦੀ ਔਰ ਸੋਲਨ ਦੇ ਆਸ-ਪਾਸ ਹੈ ਜੀਆਂ ਨੇ ਔਰ ਜਲਦੀ ਹੀ ਅਸੀਂ ਜਿਹੜਾ ਪੁਲਿਸ ਪਾਰਟੀ ਭੇਜ ਕੇ ਉਥੇ ਵੀ ਚੈਕਿੰਗ ਕਰਾਵਾਂਗੇ ਕਿ ਵਾਕਈ ਉਥੋਂ ਜਿਹੜੀ ਮਿਲੀਆਂ ਦਾ ਖੋਪ ਕੀਤੇ ਹੋਏ ਸੱਤ ਇਸ ਮਾਮਲੇ ਦੇ ਵਿੱਚ ਕਈ ਸੇ ਹੋਰ ਵਿਅਕਤੀ ਦੀ ਵੀ ਕੋਈ ਗ੍ਰਿਫਤਾਰੀ ਹੋਈ ਹੈ ਅੱਜ ਤੱਕ ਦੀ ਨਹੀਂ ਅਸੀਂ ਨਾਮਜ਼ਦ ਜ਼ਰੂਰ ਕੀਤੇ ਨੇ ਦੋ ਇੱਥੇ ਪਰ ਹਲੇ ਗ੍ਰਿਫਤਾਰੀ ਉਹਨਾਂ ਦੀ ਬਾਕੀ ਆ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲੈ ਕਿਹੜੇ ਕਿਹੜੇ ਲੋਕਾਂ ਨੂੰ ਅੱਜ ਪੇਸ਼ ਕੀਤਾ ਗਿਆ ਜੀ ਇਸ ਮਾਮਲੇ ਦੇ ਵਿੱਚ ਅਜਿਹੇ ਉਸ ਦਿਨ ਅਸੀਂ ਚੰਨਪ੍ਰੀਤ ਔਰ ਜਤਿੰਦਰ ਨੂੰ ਜਿਹੜਾ ਗ੍ਰফতার ਕੀਤਾ ਗਿਆ ਸੀ ਉਹਨਾਂ ਨੂੰ ਹੀ ਜਿਹੜ ਅੱਜ ਅਸੀਂ ਪੇਸ਼ ਕੀਤਾ ਜਿੰਨਾਂ ਦਰਮਾਨ ਲਏ ਸਰ ਇੱਕ ਜਿਹੜੀ ਪੁਲਸਤੀ ਆਈ ਸੀ ਜਿੱਥੇ ਵੱਡੀ ਕਾਮਯਾਬੀ ਕਹਿ ਸਕਣਾ ਇੱਕ ਗੱਲਾਂ ਕੁਝ ਸਾਹਮਣੇ ਆਈਆਂ ਸੀ ਕਿ ਪੁਲਸ ਦੇ ਵੱਲੋਂ ਕੁਝ ਡਰਗ ਮੰਨੀ ਮੰਨ ਲੋ ਰਿਕਵਰ ਕੀਤੀ ਗਈ ਸੀ ਉਹ ਜਨਤਕ ਨਹੀਂ ਕੀਤਾ ਕਿ ਇਹਦੇ ਤੇ ਸਪਸ਼ਟ ਕਰ ਦਿਓ ਜਿਹੜੇ ਕਿ ਲੋਕਾਂ ਨੂੰ ਦੇਖੋ ਮਨ ਕੇ ਕਿ ਬੜੀਆਂ ਤਈਅਫਾਉ ਹੁੰਦੀਆਂ ਨੇ ਪੁਲਸ ਆਪਣੀ ਕਾਰਵਾਈ ਕਰ ਰਹੀ ਹੈ ਕਿਸੇ ਤਰ੍ਹਾਂ ਦੀ ਕੋਈ ਗੱਲ ਲੁਕਾਸ਼ ਪਾਕੇ ਨਹੀਂ ਰੱਖੀ ਜਿਹੜੀ ਡਰਗ ਮੰਨੀ ਸੀ ਦੇਖੋ ਉਹ ਜਿਹੜੀ ਅਸੀਂ ਜਨਤਕ ਤਾਂ ਨਹੀਂ ਕੀਤੀ ਕਿਉਂਕਿ ਹਜੇ ਕਲੀਅਰ ਨਹੀਂ ਸੀ ਕਿਉਂਕਿ ਸਾਨੂੰ ਇਹ ਸੀ ਵੀ ਹੋਰ ਵੀ ਕਿਤੋਂ ਕੋਈ ਮਿਲ ਸਕਦੇ ਸੋ 50000 ਰੁਪਏ ਹਾਲ ਦੀ ਕੜੀ ਜਿਹੜੀ ਰਗਮਾਂ ਨੇ ਮਿਲੀ ਆ ਉਹ ਅਸੀਂ ਇਹਨਾਂ ਤੇ ਭਾਈ ਜਿਹੜਾ ਰਿਕਵਰੀ ਕਰ ਲਈ ਆ ਹੋਰ ਜੇ ਕੋਈ ਮਿਲੂਗੀ ਉਹ ਵੀ ਤੁਹਾਡੇ ਚੰਗ ਲਈ ਇੱਕ ਚੀਜ਼ ਹੋਰ ਹੈ ਜੀ ਇਹਨਾਂ ਦਾ ਪਤਾ ਲੱਗਿਆ ਵੀ ਜਿਹੜੇ ਕਿ ਇਹਨਾਂ ਦੇ ਰਿਸ਼ਤੇਦਾਰ ਨੇ ਕੁਝ ਮੁਲਾਜ਼ਮ ਲੱਗੇ ਹੋਏ ਨੇ ਜੀ ਉਹਨਾਂ ਦੀ ਤਾਂ ਨਹੀਂ ਕੋਈ ਇਨਵੋਲਵਮੈਂਟ ਸਾਹਮਣੇ ਆਈ ਜੇ ਇਸ ਕਰ ਕਰਨੇ ਦੇ ਬਾਰੇ ਵੀ ਮਾਨਯੋਗ ਐਸਐਸਪੀ ਸਾਹਿਬ ਵੱਖਰੇ ਤੌਰ ਤੇ ਜਿਹੜਾ ਕਰ ਰਹੇ ਨੇ ਪੜਤਾਲ ਹਾਲ ਦੀ ਘੜੀ ਕੋਈ ਇਹੋ ਜੀ ਚੀਜ਼ ਸਾਹਮਣੇ ਨਹੀਂ ਆਈ ਕਿਉਂਕਿ ਦੇਖੋ ਰਿਸ਼ਤੇਦਾਰ ਹੋਣਾ ਅਲੱਗ ਗੱਲ ਇੱਕ ਚੀਜ਼ ਨੂੰ ਨਾਲ ਰਲ ਕੇ ਚਲਾਉਣਾ ਉਹ ਵੱਖਰੀ ਗੱਲ ਸੋ ਰਹਿੰਦੇ ਘਰ ਚਾ ਉਹ ਆਪਣਾ ਡਿਊਟੀ ਕਰ ਰਹੇ ਨੇ ਇਹ ਆਪਣਾ ਮੈਡੀਕਲ ਚਰਾ ਰਹੇ ਨੇ ਸੋ ਹਾਲ ਦੀ ਘੜੀ ਕੋਈ ਗੱਲ ਸਾਹਮਣੇ ਨਹੀਂ ਜੀ ਕਿੰਨੇ ਦਿਨਾਂ ਦਾ ਮਾਨ ਜੋ ਅਦਾਲਤ ਦੇ ਬਲੋਂ ਰਿਮਾਂਡ ਕੀਤਾ ਗਿਆ ਜੀ 2 ਦਿਨ ਦਾ ਰਿਮਾਂਡ ਦਿੱਤਾ ਗਿਆ ਅਸੀਂ ਜਿਹੜਾ ਇਹਨੂੰ 13 ਤਰੀਕ ਨੂੰ ਜਨਾ ਪੇਸ਼ ਕਰਾਂਗੇ